ਕੋ ਟਰੈਕਟਰ ਪਿੰਡ 'ਚ ਕਿਸੇ ਕੋਲ ਟਰੈਕਟਰ ਨਹੀਂ ਹੈਗਾ ਆਪਦੇ ਟਰੈਕਟਰ ਨੇ ਸੁਸਾਇਟੀ ਕੋਲੇ ਸਾਰੇ ਪਿੰਡ ਦੀ ਜਮੀਨ ਉਹ ਬਾਂਦੇ ਨੇ ਕਾਦੇ ਵੇਲੇ ਖਰਚਾ ਪੰਜਾਬ 'ਚ 60 70% ਟਰੈਕਟਰ ਜ਼ਿਆਦਾ ਨੇ ਟਰਾਲੀਆਂ ਵਰਤਣ ਲੱਗ ਗਏ ਠੀਕ ਹੈ ਨਾ ਹੋਰ ਤਾਂ ਕੰਮ ਹੀ ਨਹੀਂ ਜੀ ਇੰਨਾ ਇੰਨਾ ਆਪਣੇ ਕੋਲ ਦੋ ਤਿੰਨ ਵਾਰੀ ਤਾਂ ਬਾਹਾਂ ਹੀ ਤੋੜੀ ਹੋਈ ਹੈ ਮੇਰੀ ਉਹਨੇ ਹੈਂਡਲ ਨੇ ਉਦੋਂ ਜਵਾਕ ਹੁੰਦੇ ਸੀ ਐਨੇ ਚੱਕਰ ਪੈਂਦੇ ਨਹੀਂ ਸੀ ਟੱਸ ਪਹਿਲਾਂ ਡੇ ਜੰਨੇ ਮਾਰਦਾ ਇੱਥੋਂ ਕੱਢ ਦਿੰਦਾ ਬਾਹਾਂ ਤੋ ਪਹਿਲਾਂ ਇੱਥੋਂ ਪਾਣੀ ਨਹੀਂ ਜਾ ਸਕਦਾ ਇੱਕ ਕੁੱਟ ਵੀ ਕਿਉਂਕਿ ਮੇਰਾ ਮੇਰਾ ਫਰਜ਼ ਬਣਦਾ ਲਾਣੇਦਾਰ ਚੁਣਿਆ ਤੁਸੀਂ ਮੈਨੂੰ ਤੁਸੀਂ ਪੰਜਾਬ ਦੇ ਪਰਿਵਾਰ ਦਾ ਲਾਣੇਦਾਰ ਚੁਣਿਆ ਮੈਨੂੰ ਮੇਰਾ ਫਰਜ਼ ਬਣਦਾ ਹੈ ਇਹ ਨਹੀਂ ਆਪਾਂ ਚੌਲ ਕਦੋਂ ਖਾਣੇ ਆ ਜੀ ਪਹਿਪ 10ਵੇਂ ਵਾਲੇ ਦਿਨ ਖੀਰ ਬਣਾਉਣੇ ਆ ਬੱਦ ਤੋਂ ਬੱਦ ਸੰਗਰੂਰ ਚ ਕਸਟਮ ਹਾਇਰਿੰਗ ਸੈਂਟਰਾਂ ਕੋਲੋਂ 1433 ਖੇਤੀਬਾੜੀ ਦੇ ਸੰਦ ਨੇ ਸਰਕਾਰੀ ਸਹਾਣੇ ਕੋਲੇ 350 ਤੋਂ ਵੱਧ ਖੇਤੀਸਾਂਦ ਨੇ 33 ਟਰੈਕਟਰ ਨੇ ਤੂਰੀ ਸਰਕਲ ਚ ਇਹ ਸਾਡੇ ਸਾਰਿਆਂ ਲਈ ਗੁੱਗ ਪਤਾ ਕੀ ਆ ਆਪਾਂ ਦੇਖੋ ਦੇਖੀ ਕਰਨ ਲੱਗੇ ਨਾ ਕੰਮ ਹੁਣ 4 ਕਿੱਲੇ ਵਾਲੇ ਕੋਲੇ ਵੀ ਉਹੀ ਟਰੈਕਟਰ ਹੈ 40 ਕਿੱਲੇ ਵਾਲੇ ਕੋਲੇ ਵੀ ਉਹੀ ਟਰੈਕਟਰ ਹੈ ਜਦ ਕਿ ਲੋਡ ਨਹੀਂ ਸੀ ਜੇ ਸੋਸਾਇਟੀ ਕੋਲ ਟਰੈਕਟਰ ਹੋਵੇ ਉਹ ਟਰੈਕਟਰ 4 ਕਿੱਲੇ ਉਹਦੇ ਵਾਧੂਗਾ ਅੱਤ ਲਿੱਦਣਾ ਜਦੋਂ ਜਾਓਗੇ ਉਹਨਾਂ ਕੋਲ ਟਰੈਕਟਰ ਪਿੰਡ 'ਚ ਕਿਸੇ ਕੋਲ ਟਰੈਕਟਰ ਨਹੀਂ ਹੈਗਾ ਆਪਦੇ ਟਰੈਕਟਰ ਨੇ ਸੋਸਾਇਟੀ ਕੋਲੇ ਸਾਰੇ ਪਿੰਡ ਦੀ ਜਮੀਨ ਉਹ ਬੋਂਦੇ ਨੇ ਕਾਦੇ ਵੇਲੇ ਖਰਚਾ ਪੰਜਾਬ ਵਿੱਚ 60 70% ਟਰੈਕਟਰ ਜ਼ਿਆਦਾ ਨੇ ਜ਼ਿਆਦਾ ਖੰਭਾ ਖਿੱਚਣ ਦੇ ਕੰਮ ਆਉਂਦੇ ਜੇ ਕੋਈ ਤੋਂ ਖੰਭਾ ਗੁੰਬਲੇ ਆਉਣਾ ਜਾਂ ਮਕਾਨਾ ਜਾਂਨੇ ਆ ਉਹ ਚ ਹੋਰ ਕੀ ਕਰਦੇ ਆ ਹੁਣ ਚਲੋ ਥੋੜਾ ਜਿਆਦਾ ਧਰਨੇ ਤੁਰਨੇ ਵਾਸਤੇ ਵੀ ਟਰੈਕਟਰ ਟਰਾਲੀਆਂ ਵਰਤਣ ਲੱਗ ਗਏ ਠੀਕ ਹੈ ਨਾ ਹੋਰ ਤਾਂ ਕੰਮ ਹੀ ਨਹੀਂ ਜੀ ਇੰਨਾ ਇੰਨਾ ਆਪਣੇ ਕੋਲ 15 ਦਿਨ ਦਾ ਕੱਦੂ ਵਾਲਾ ਸੀਜ਼ਨ ਹੈ 10 ਦਿਨ ਦਾ ਕਣਕ ਵਾਲਾ ਸੀਜ਼ਨ ਹੈ ਹੋਰ ਕੀ ਕਰਦੇ ਆ ਫਿਰ ਪੌਦ ਆਡਾ ਟਾ ਵੱਡੇ ਵੱਡੇ ਟਰੈਕਟਰ ਉਹਦੇ ਉੱਤੇ 2-2 ਲੱਖ ਦਾ ਸਾਊਂਡ ਸਿਸਟਮ ਵੀ ਲਾ ਰੱਖਿਆ ਮਤਲਬ ਖਰਚੇ ਵਧਾ ਰੱਖਿਆ ਆਪਾਂ ਉਹ ਲੋਨ ਤੇ ਜਾਂ ਲਿਮਿਟ ਕਰਾ ਕੇ ਲੈ ਲਿਆ ਟਰੈਕਟਰ ਪਤਾ ਨਹੀਂ ਲੱਗਦਾ ਮੂਲ ਦਾ ਟਾਇਰ ਆ ਜਾਂ ਮਗਲ ਦਾ ਟਾਇਰ ਹੁਣ ਗੱਡੀਆਂ ਵਾਲੇ ਮੂਲੇ ਵੀ ਆ ਗਏ ਪਹਿਲਾਂ ਮੂਲੇ ਟਾਇਰ ਛੋਟਾ ਹੁੰਦਾ ਸੀ ਸਾਡੇ ਕੋਲ ਤਾਂ ਆਸ਼ਾ ਹੁੰਦਾ ਸੀ ਦੋ ਤਿੰਨ ਵਾਰੀ ਤਾਂ ਬਾਹ ਹੀ ਤੋੜੀ ਹੋਈ ਹੈ ਮੇਰੀ ਉਹਨੇ ਹੈਂਡਲ ਨੇ ਉਦੋਂ ਜਵਾਕ ਹੁੰਦੇ ਸੀ ਐਨੇ ਚੱਕਰ ਪੈਂਦੇ ਨਹੀਂ ਸੀ ਟੱਸ ਪਹਿਲਾਂ ਡੇ ਜੇ ਐ ਮਾਰਦਾ ਇੱਥੋਂ ਕੱਢ ਦਿੰਦਾ ਬੰਦ ਸੋ ਪਹਿਲਾਂ ਪਿੰਡ ਉਹੀ ਨੇ ਜ਼ਮੀਨਾਂ ਤਾਂ ਵੰਡੀਆਂ ਗਈਆਂ ਜੀ ਤੁਸੀਂ ਮੈਨੂੰ ਦੱਸ ਦੋ ਤੁਹਾਡੇ ਪਿੰਡ ਘਰ ਕੋਈ ਖੇਤੀ ਵਾਲਾ ਵੱਡਾ ਹੋਇਆ ਛੋਟੇ ਹੋਏ ਉਹਨੇ ਭਾਈ ਪੰਡੇ 15 ਆਲਾ 7.5 ਤੇ ਰਹਿ ਗਿਆ 7.5 ਆਲਾ 3.5 ਤੇ ਆ ਗਿਆ ਬਿੱਗਿਆਂ ਤੇ ਆ ਗਏ ਬਿੱਗਿਆਂ ਤੇ ਹੁਣ ਆਪਾਂ ਹਜੇ ਵੀ ਵਿਆਹਾਂ ਸ਼ਾਦੀਆਂ ਤੇ ਆ ਜਿੱਥੇ ਆਏ ਹੋਏ ਆ मैं इनका विरोधी नहीं है पर सस्ते मिलते हैं ब्याह करना चाली पाँ लख चा। क्योंकि क्यों फलान्या ने किया बराबर करना ये चीज़ा अपन थोड़ा जहा सोशल खर्चे जोड़े बहुत ज़्यादा वह गए घटाने पैणगे हम मैं तुम्हें पां हज़ार रुपया देना तो, दे दे तो सारे दिन तो सारा टब्बर पाँच हज़ार रुपया खा के दिखाओ कुछ भी खा लिये चाहे इतने आने घंटा पां हज़ार रुपया प्लेट है ਕੀ ਖਾ ਜੰਨੇ ਆ 5000 ਦਾ ਵੀ ਉੱਤੇ ਬਾਤ ਫਾਇ ਲੈ ਜੰਨੇ ਆ ਸਪਰੇਆ ਪੀ ਜੰਨੇ ਆ ਇੱਕ ਕੁੜੀ ਦਾ ਵਿਆਹ ਦਾ ਕਰ ਜਾ ساری ਉਮਰ ਨੇ ਉੱਤਰਦਾ ਜੀ ਸੋ ਇਸ ਕਿ ਥੋੜਾ ਜਿਹਾ ਆਪਾਂ ਵੀ ਸਰਕਾਰ ਥੋੜੀ ਹੈਲਪ ਕਰੂਗੀ ਸਰਕਾਰ ਕੋਈ ਐ ਕੋਈ ਧੌਣ ਤੇ ਗੋਡਾ ਨਹੀਂ ਰੱਖਦੀ ਸਰਕਾਰ ਥੋੜੀ ਹੈਲਪ ਕਰੂਗੀ ਕਿ ਨਿਕਲੋ ਇਦਾਂ ਚਾਚੋ ਥੋੜਾ ਸਿੰਪਲ ਕਰੀਏ ਪਹਿਲਾਂ ਬਰਾਤਾਂ ਸੱਥਾਂ ਚ ਆਉਂਦੀਆਂ ਸੀ ਪਹਿਲਾ ਮੰਝੇ ਦਾ ਕੇ ਤੇ ਬਿਸਤਰੇ ਬਿਸ਼ਾਨ ਦੇ ਸੀ ਬਰਾਤ ਉਥੇ ਪੱਤਲਾ ਲੈ ਪੱਤਲ ਤੁਹਾਡੇ ਤੋਂ ਅਧਨਤ ਪੱਤਲ ਨਹੀਂ ਬਤਾਉਣਾ ਕੀ ਹੁੰਦੀ ਹੈ ਭਾਈ 10 ਪੱਤਲਾ ਦੇ ਦੋ ਪੱਤਲਾ ਕੀ ਹੁੰਦੀਆਂ ਸੀ ਉਸ ਪਿੰਡ ਦੇ ਜਿਹੜੀ ਬਰਾਤ ਆਈ ਹੈ ਜਿਹੜੇ ਪਿੰਡੋਂ ਆਈ ਹੈ ਜਾਂ ਉਹ ਬਰਾਤ ਜਿਹੜੇ ਪਿੰਡ ਦਾ ਬੰਦਾ ਆਇਆ ਹੈ ਉਸ ਪਿੰਡ ਦੀ ਕੁੜੀ ਜੇ ਉਸ ਪਿੰਡ ਚ ਵਿਆਹੀ ਹੋਈ ਹੈ ਤਾਂ ਉਹਨਾਂ ਦੇ ਘਰੇ ਪੱਤਲ ਦੋ ਲੱਡੂ ਬਰਫੀਆਂ ਜਲੇਬੀਆਂ ਉਹਨਾਂ ਦੇ ਘਰੇ ਲੈ ਕੇ ਕੁੜੀ ਨੂੰ ਨਾਲੇ ਪੰਜਾਰ ਪੀਏ 20 ਪੀਏ 24 ਸੱਤ ਭਾਈ ਤੇਰੇ ਪਿੰਡੋਂ ਆਏ ਉਹਨੂੰ ਕੁੜੀ ਨੂੰ ਚਾਹੁੰਦਾ ਮੇਰੇ ਭੇਕੇਆਂ ਵਾਲੇ ਪਾਸੋਂ ਕੋਈ ਆਇਆ ਪੱਤਲਾ ਹੁੰਦੀ ਸੀ ਕੁਦਰ ਫੁੱਲ ਗਏ ਪੱਤਰਾ ਨਾਨਕਾ ਮੇਲ ਦਾ ਨਹੀਂ ਪਤਾ ਲੱਗਦਾ ਕੌਣ ਹੈ ਪਹਿਲਾਂ 2 ਦਿਨ ਪਹਿਲਾਂ ਮਾਮੀ ਹੋਰੀ ਆ ਜਾਂਦੀ ਸੀ ਬੰਦੀਹਾ ਬੋਲੇ ਕੋੜੇ ਬੰਦੀਏ ਮਾਮਾ 1.5 ਵਜੇ ਆਉਂਦਾ ਇੱਥੇ ਮੈਂ ਮੈਰਿਜ ਪੈਲੇਸ 'ਚ ਉਹ ਦੋ ਪਲੇਟਾਂ ਕਰਕੇ ਝੂਠੀਆਂ ਕਹਿੰਦਾ ਵੀ ਤੇਰੀ ਮਾਮੀ ਦੇ ਤਾਂ ਤੰਦਾਂ ਦਾ ਥੋੜਾ ਜਿਹਾ ਲਾਜਾ ਚੱਲਦਾ ਮੈਂ ਚਾਹਨਾ ਆ ਇਹਨੇ ਕਿ ਨਾਨਕ ਚੱਕਰ ਹੈ ਵੀ ਤੁਹਾਡੀ ਫੰਕਸ਼ਨ ਹੀ ਖਤਮ ਕਰ ਲੈ ਪਿੰਡ ਦੇ ਪਾਪ ਪਿੰਡ ਦੇ ਵਿੱਚ ਨਹੀਂ ਪਤਾ ਹੁੰਦਾ ਜਿਹਨਾਂ ਦੀ ਕੁੜੀ ਦਾ ਵਿਆਹ ਹੈ ਇੱਥੋਂ ਹੀ ਤੁਰ ਜਾਂਦੀ ਹੈ ਢੋਲੀ ਇੱਥੇ ਹੀ ਆਉਂਦੇ ਨੇ ਇੱਥੋਂ ਹੀ ਤੁਰ ਜਾਂਦੀ ਚਲੋ ਜੀ ਕਲਚਰ ਖਤਮ ਕਰ ਲਿਆ ਵਿਰਸਾ ਪਹਿਲਾਂ ਪਿੰਡ ਦੇ ਮੁੰਡੇ ਹੀ ਮਿਲ ਕੇ ਉਪਾਂ ਪ੍ਰੀ ਹੀ ਕਹਿੰਦੇ ਸੀ ਉਹਨਾਂ ਪਿੰਡ ਦੇ ਮੁੰਡੇ ਮਿਲ ਕੇ ਕੰਮ ਕਰਦੇ ਸੀ ਆਲੂ ਛਿਲਦਾ ਕੋਈ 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 ਕੜਾਹੀ ਚੜੀ ਹੋਈ ਹੈ ਇੱਕ ਵਾਰੀ ਗੁਰਦੁਆਰਾ ਸਾਹਿਬ 'ਚ ਬੋਲਦੇ ਸੀ ਕਿ ਭਾਈ ਉਹਨਾਂ ਦੇ ਅੱਜ ਛਗਨ ਹੈ ਜੋ ਉਹਨਾਂ ਦੇ ਭਾਈ ਗੁੱਡੀ ਦਾ ਵਿਆਹ ਰੱਖਿਆ ਹੋਇਆ ਥੋੜੇ ਤੋਂ ਥੋੜਾ ਬਹੁਤੇ ਤੋਂ ਬਹੁਤਾ ਦੁੱਧ ਪਹੁੰਚਾਉਣ ਦੀ ਖੇਚੜਾ ਕਰੋ ਦੁਬਾਰਾ ਫੇਰ ਬੇਨਤੀ ਕੀਤੀ ਜਾਂਦੀ ਹੈ ਤੁਸੀਂ ਹੈਰਾਨ ਹੋ ਜਾਓਗੇ ਜਦੋਂ ਤੱਕ ਦੁਬਾਰਾ ਬੇਨਤੀ ਕਰਦੇ ਸੀ ਨਾ ਭਾਈ ਜੀ ਉਹ ਤਾਂ ਕਾਦਾ ਪਿੰਡ ਡੋਲੂ ਲੈ ਕੇ ਤੁਰ ਪੈਂਦਾ ਸੀ ਉਹਨਾਂ ਦੇ ਘਰ ਵੱਲੋਂ ਵੀਰ ਦੁੱਧ ਦੀ ਬੇਨਤੀ ਆਈ ਹੈ ਚੱਕ ਹੁਣ ਦੱਸੋ ਹੀ ਕੋਈ ਕਿਸੇ ਨਾ ਹੈ ਸਾਉਤੋਂ ਵੱਧ ਲੜਾਈ ਗਵਾਂਡੀਆਂ ਨਾਲ ਹੀ ਐ ਕੋਈ ਨਾਲੀ ਪਿੱਛੇ ਲੜ ਪਿਆ ਕੋਈ ਟੂਟੀ ਪਿੱਛੇ ਲੜ ਪਿਆ ਕੋਲ ਪਾਹੇ ਪਹਾ ਵਡ ਲਿਆ ਨੇ ਮੇਰਾ ਇਹਨਾਂ ਗੱਲਾਂ 'ਚ ਹੀ ਪੈ ਗਏ ਮੇਰੇ ਵੀਰ ਬਣ ਕੇ ਤਰੱਕੀਆਂ ਬਹੁਤ ਦੁਨੀਆ ਬਹੁਤ ਜ਼ਿਆਦਾ ਤਰੱਕੀ ਕਰ ਰਹੀ ਹੈ ਆਪਾਂ ਪਿੱਛੇ ਨਾ ਰਹਿ ਜੀ ਆ ਛੋਟੇ ਛੋਟੇ ਲੜਾਈਆਂ ਕਰਕੇ ਤੁਹਾਡੇ ਨਾਲ ਸਰਕਾਰ ਤੁਸੀਂ ਆਬਦੀ ਬਣਾ ਲਈ ਤੁਹਾਡੇ ਕੰਮ ਕਰੀ ਜਾਂਦੇ ਆ ਪਾਣੀ ਨਹਿਰੀ ਪਾਣੀ ਤੋਂ ਤੁਹਾਡੇ ਚੋਂ ਤਾਂ ਕੋਈ ਗਿਆਨੀ ਹੋਣਾ ਜਦੋਂ ਮੈਨੂੰ ਪਤਾ ਲੱਗੇ ਮੈਂ ਨੰਗਲ ਗਿਆ ਸੀ ਤਿੰਨ ਵਾਰੀ ਚਾਰ ਵਾਰੀ ਨੰਗਲ ਗਿਆ ਮੈਂ ਮੈਂ ਕਿਹਾ ਇੱਥੇ ਨੱਕਾ ਨਹੀਂ ਵਧਣ ਦੇਣਾ ਸੀ ਕਿਸੇ ਦਾ ਇੱਥੋਂ ਪਾਣੀ ਨਹੀਂ ਜਾ ਸਕਦਾ ਇੱਕ ਕੁੱਟ ਵੀ ਕਿਉਂਕਿ ਮੇਰਾ ਮੇਰਾ ਫਰਜ਼ ਬਣਦਾ ਲਾਣੇਦਾਰ ਚੁਣਿਆ ਤੁਸੀਂ ਮੈਨੂੰ ਤੁਸੀਂ ਪੰਜਾਬ ਦੇ ਪਰਿਵਾਰ ਦਾ ਲਾਣੇਦਾਰ ਚੁਣਿਆ ਮੈਨੂੰ ਮੇਰਾ ਫਰਜ਼ ਬਣਦਾ ਹੈ ਕਿ ਪਰਿਵਾਰ ਦਾ ਨੁਕਸਾਨ ਨਾ ਹੋਵੇ ਕੋਈ ਜਿੱਥੇ ਮਰਜ਼ੀ ਕੋਰਟਾਂ ਜਾਈ ਜਾਣ ਜੋ ਮਰਜ਼ੀ ਕਰੀ ਜਾਣ ਅਸੀਂ ਲੜਾਂਗੇ ਸਾਡਾ ਹੱਕ ਹੈ ਸਾਡਾ ਪਾਣੀ ਆ ਅਸੀਂ ਕਿਸੇ ਦਾ ਵਤਦੇ ਨਹੀਂ ਉਹਨਾਂ ਨੂੰ ਆਪਦਾ ਹਿੱਸਾ ਦਿੰਨੇ ਆ ਉਹ ਲੈ ਲੈਣਾ ਆਪਦਾ ਹਿੱਸਾ ਪਰ ਆਪਦਾ ਹਿੱਸਾ ਪਹਿਲਾਂ ਵਰਤ ਕੇ ਬਾਅਦ ਕਹੂੰ ਤੁਸੀਂ ਸਾਨੂੰ ਹੋਰ ਦਿਓ ਜੀ ਇਹ ਤਾਂ ਨਹੀਂ ਕਿ ਚੱਲਣਾ ਕੰਮ ਅਸੀਂ ਕਸੀਆਂ ਨਹਿਰਾਂ ਸੂਏ ਰਜਵਾਹੇ ਨਾਲੇ ਦੁਬਾਰਾ ਚਲਾ ਲੇ ਪਾਈਪਾਂ ਦਾ ਬਰੇ 700 ਕਿਲੋਮੀਟਰ ਪਾਈਪਾਂ ਪੈ ਗਈਆਂ ਜੀ ਹਰ ਰੋਜ਼ 10 ਤੋਂ 12 ਕਿਲੋਮੀਟਰ ਦੀ ਐਵਰੇਜ ਆਉਂਦੀ ਹੁਣ ਪਾਈਪਾਂ ਨਹੀਂ ਮਿਲ ਰਹੀਆਂ ਸਾਨੂੰ ਪੰਜਾਬ ਦੇ ਵਿੱਚ ਜਿੰਨੀਆਂ ਪਾਇਪ ਬਣਾਉਣ ਵਾਲੀਆਂ ਫੈਕਟਰੀਆਂ ਜੇ ਇੱਕ ਵੀ ਪਾਇਪ ਉਹਨਾਂ ਕੋਲੇ ਹੋਵੇ ਸਾਨੂੰ ਦੱਸਿਓ क्योंकि नहर चो पानी क्ड के मोहे नमें बना बना के नहर का पानी घ्यो वर्गा पानी है वो लाइए फसलों उपजाऊ शक्ति बढ़ती है मिट्टी आँदी है नाल मिनरल्स ने थले वाला पानी तो भुल जाओ जिन्ना चर ताह नहीं आता उन्होंने चर उन्होंने मिलो ही ना भी तो क्डना ही नहीं पाई अमरीका ने की कीता हो कनेडा ने आपका पानी अजे तक कहीं इधर उधरों ही चली जाता कम उन्होंने ना आपका तेल छेड़िया उन्होंने ਇਦਰੋਂ ਉਦਰੋਂ ਹੀ ਰਾਕ ਰੂਕ ਤੋਂ ਹੀ ਲੜਾਈਆਂ ਲੜੂਆਂ ਕਰਕੇ ਤੇਲ ਲੈ ਜਾਂਦੇ ਆ ਆਪਦਾ ਤਾਂ ਹਜੇ ਧਰਤੀ ਛੇੜੀ ਨਹੀਂ ਜੇ ਅੱਜ ਤੇਲ ਮੁੱਕ ਜੇ ਧਰਤੀ ਚੋਂ ਅਮਰੀਕਾ ਕੋਲੇ 47 ਸਾਲ ਦਾ ਤੇਲ ਪਿਆ ਜੀ ਆਪ ਦੇਣ ਤਾਂ ਲੋਕ ਲਾ ਰੱਖੇ ਉਹਨਾਂ ਨੇ ਅੱਜ ਪੂਰੀ ਦੁਨੀਆ 'ਚ ਤੇਲ ਮੁੱਕ ਜੇ ਅਮਰੀਕਾ ਕੋਲੇ 47 ਸਾਲ ਦਾ ਤੇਲ ਪਿਆ ਛੇੜੇ ਹੀ ਨਹੀਂ ਉਹਨਾਂ ਨੇ ਤੇ ਆਪਾਂ ਇੱਥੇ ਪਾਣੀ ਖਤਮ ਕਰ ਲਿਆ ਨਾਲੇ ਉਹ ਫਸਲ ਵਾਸਤੇ ਜਿਹੜੀ ਆਪਣੀ ਖੁਰਾਕ ਹੀ ਹੈ ਨਹੀਂ ਆਪਾਂ ਚੌਲ ਕਦੋਂ ਖਾਣੇ ਜੇ ਪਹ 10ਵੇਂ ਵਾਲੇ ਦਿਨ ਖੀਰ ਬਣਾਉਣੇ ਵੱਧ ਤੋਂ ਵੱਧ ਕਣਕ ਤਾਂ ਚਲੋ ਉੱਪਰ ਰੱਖਦੇ ਆ ਢੋਲ ਚ ਪਾ ਕੇ ਪਹਿਲਾਂ ਚੌਲ ਬੀਜ ਬੀਜ ਕੇ ਧਰਤੀ ਖਤਮ ਕਰ ਲਈ ਹੁਣ ਉਹ ਮੁੱਕਰ ਗਏ ਐਫਸੀਆਈ ਵਾਲੇ ਕਹਿੰਦੇ ਅਸੀਂ ਨਹੀਂ ਖਰੀਦਦੇ ਮੋਲੇ ਵਾਲੇ ਤਾਂ ਮੈਨੂੰ ਕੰਮ ਲੈ ਕੇ ਛੱਡਦੇ ਆਪਾਂ ਆਪਾਂ ਵੀ ਧਰਤੀ ਗਾੜ ਲਈ ਥੱਲੋਂ ਸਿਸ ਕਰਕੇ ਮੈਂ ਬਹੁਤ ਮਤਲਬ ਸਟੱਡੀ ਕਰਦਾ ਬਹੁਤ ਹੋਮਵਰਕ ਕਰਦਾ ਵੀ ਕਿਵੇਂ ਸਮਝਾਇਆ ਜਾ ਸਕਦਾ ਦੇਖੋ ਐ ਕਾਨੂੰਨ ਬਣਾਉਣ ਨੂੰ ਜੋ ਮਰਜ਼ੀ ਬਣਾ ਦੇ ਤੱਕੇ ਨਾਲ ਨਹੀਂ ਪਿਆਰ ਨਾਲ ਜਿਹੜੀ ਗੱਲ ਹੁੰਦੀ ਹੈ ਜਿਹੜਾ ਕੰਮ ਪਿਆਰ ਨਾਲ ਹੁੰਦਾ ਉਹਦੇ ਉਹਦੇ ਵਰਗੀ ਕੋਈ ਰੀਸ ਹੀ ਨਹੀਂ ਤੁਹਾਡੇ ਨਾਲ ਨਾ ਜਮਾਂ ਦਿਲੋਂ ਨਾਲ ਨਾ ਹੋਰ ਕੋਈ ਕੰਮ ਹੀ ਨਹੀਂ ਬਾਕੀ ਕੰਮ ਤਾਂ ਕਰੀ ਬੈਠੇ ਆ ਸਾਰੇ ਦੌਲਤਾਂ ਸ਼ੋਰ ਤਾਂ ਸਾਰੀਆਂ ਪਹਿਲਾਂ ਹੀ ਦੇਤੀਆਂ ਸੀ ਤੁਸੀਂ ਪੂਰੀ ਦੁਨੀਆ ਘੁੰਮੀ ਬੈਠੇ ਆ ਨਾ ਕੋਈ ਜਾ ਚੜਨ ਦਾ ਚਾਹ ਹੈ ਨਾ ਕੋਈ ਖਬਰ ਚ ਫੋਟੋ ਛਪਾਉਣ ਦਾ ਚਾਹ ਹੈ ਨਾ ਕੋਈ ਟੈਲੀਵਿਜ਼ਨ ਤੇ ਹੁਣ ਸਾਰੇ ਚਾਹ ਤਾਂ ਨਵੇੜੀ ਬੈਠੇ ਆ ਪਹਿਲਾਂ ਹੁਣ ਤਾਂ ਇੱਕੋ ਹੀ ਚਾਹ ਹੈ ਕਿ ਜੋ ਸਮਾਜ ਨੇ ਮੈਨੂੰ ਦਿੱਤਾ 17 ਸਾਲ ਦੀ ਉਮਰ 'ਚ ਸਟਾਰ ਬਣਾਤਾ ਜੋ ਸਮਾਜ ਨੇ ਮੈਨੂੰ ਦਿੱਤਾ ਉਹਨੂੰ ਮੈਂ ਦੁੱਗਣਾ ਤਿੱਗਣਾ ਚੌਗਣਾ 5 ਗੁਣਾ ਕਰਕੇ ਵਿਆਸ ਸਮੇਤ ਵਾਪਸ ਕਰਾਂ ਕਿ ਸਮਾਜ ਨੇ ਮੈਨੂੰ ਇਹਨਾਂ ਕੁਝ ਦਿੱਤਾ ਮੈਂ ਸਮਾਜ ਨੂੰ ਕੀ ਦੇਵਾਂ ਸੋ ਐਸੇ ਕਰਕੇ ਆਹ ਜੇ ਫੰਕਸ਼ਨ ਹੁੰਦੇ ਨੇ ਪਹਿਲਾਂ ਐਹ ਜੇ ਫੰਕਸ਼ਨ ਕਿੱਥੇ ਹੁੰਦੇ ਸੀ ਕਿਸੇ ਨੂੰ ਸਨਮਾਨਿਤ ਕਰਨਾ ਜਾਂ ਨੌਕਰੀਆਂ ਨਿਯੁਕਤੀ ਪੱਤਰ ਸਮਰੋਹ 54154 ਨੌਕਰੀਆਂ ਦੇ ਕੇ ਆ ਤੁਹਾਡੇ ਸਾਹਮਣੇ ਖੜਾ ਮੈਂ ਤੁਹਾਡੇ ਚੋ ਵੀ ਬਹੁਤ ਸਾਰੇ ਪਿੰਡਾਂ 'ਚ ਤੁਹਾਡੇ ਪਿੰਡਾਂ 'ਚ ਨੌਕਰੀਆਂ ਮਿਲੀਆਂ ਹੋਣੀਆਂ ਕੋਈ ਪੈਸਾ ਲੱਗਿਆ ਹੋਵੇ ਮੈਂ ਹੱਥ ਖੜਾ ਕਰਾ ਦਿਓ ਕਿਸਾ ਕੋਈ ਸ਼ਪਾਰਸ਼ ਲੱਗੀ ਹੋਵੇ ਹੱਥ ਖੜਾ ਕਰਾ ਰਿਓ ਕਿੰਦਾ ਹੋ ਜ਼ਿਆਦਾ ਸਾਰਾ ਕੰਮ ਇਮਾਨਦਾਰੀ ਨਾਲ ਨੀਤ ਸਾਫ਼ ਚਾਹੀਦੀ ਐ ਬਸ